ਸਤਿ ਸ੍ਰੀ ਅਕਾਲ ਜੀ। ਬੈਠੇ ਆ ਭਾਈ ਵਿਹਲੇ ਕਰੇ ਹੋਏ ਮਹਾਰਾਜ ਨੇ। ਨਹੀਂ ਅੱਜ ਆਪਾਂ ਦੋ ਕਿੱਲੇ ਉਹ ਵੀ ਬੀਜ ਦੇਣੇ ਤੇ ਅੱਜ ਪੌਣੇ ਕੁ ਦੋ ਬੀਜ ਤੇ ਕੱਲ ਦੋ ਕੁ ਰਹਿ ਗਏ ਤੇ ਉਹ ਵੀ ਬੀਜ ਦੇਣੇ ਤੇ ਅੱਜ।
ਗਿੱਲ ਗਿੱਲ ਹੋ ਗਿੱਲ ਹੁਣ।
ਹੈਂ
ਉਹ ਕਦੇ ਕਹਿੰਦੇ ਗਿੱਲ ਗਿੱਲ।
ਗਿੱਲ ਤਾਂ ਇੰਨਾ ਨਹੀਂ ਹੋਇਆ ਮੀਂਹ ਇਹ।
ਗਿੱਲ ਜਿੰਨਾ ਹੋ ਗਿਆ।
ਨਹੀਂ ਨਹੀਂ, ਇਹਦਾ ਸੁੱਕਾ ਪਿਆ ਉੱਥੇ ਮਾਰ ਉਂਗਲੀ ਐ ਸੁੱਕੀ ਰੇਤਾ ਨਿਕਲਦਾ ਥੱਲੇ ਤੇ। ਮੀਂਹ ਨਹੀਂ ਇੰਨਾ ਹੈਗਾ, ਆਹ ਤਾਂ ਉੱਪਰ ਤੇ ਟੀਨ ਦਾ ਪਾਣੀ ਚੋਇਆ ਵਾ ਤਾਂ ਪਾਣੀ ਖੜਾ ਹੈ। ਪਰ ਜਿਹੜੀਆਂ ਕਣਕਾਂ ਨੂੰ ਪਾਣੀ ਲੱਗਿਆ ਪਤਾ ਅੱਗੇ ਸਿੜਤੀਆਂ ਬਾਈ, ਸਿੜਤੀਆਂ।
ਹਵਾ ਹਵਾ ਚੱਲੀ, ਹਵਾ ਚੱਲੀ।
ਹਵਾ ਬਹੁਤ ਚੱਲੀ ਆ। ਇੱਕ ਬੱਚਾ ਇਹੋ ਜਿਹੇ ਜ਼ਿਮੀਂਦਾਰ ਵੀ ਹੈਗੇ ਜਿਨ੍ਹਾਂ ਨੇ ਰਾਤ ਨੂੰ ਮੋਟਰ ਛੱਡਣੀ, ਮੁੜ ਕੇ ਦੇਖਣੀ ਹੁੰਦੀ, ਰਸਤਾ ਵੀ ਗਿੱਲਾ ਕਰ ਦੇਣਾ, ਆਪ ਤਾਂ ਮਰਨਾ ਹੋਰ ਵੀ ਮਾਰਨਾ ਗਏ ਇਹਨਾਂ ਨੇ।
ਹੂੰ
ਚੌਥੇ ਦਾ ਪਾਣੀ ਲਾਇਆ ਵਾ ਝੱਲੀਆਂ ਕਿੰਨੀ ਇੱਕ ਨੇ।
ਹੂੰ
ਹੁਣ ਤਾਂ ਵੀ ਹੁਣ ਮੈਂ ਅੱਜ ਗਿਆ ਤਾਂ ਇਹਨਾਂ ਦਾ ਪਾਣੀ ਖੜਾ ਹੈ ਸਵੇਰੋਂ, ਉਹਦੇ ਬਾਅਦ ਤਾਂ ਹਵਾ ਬਹੁਤ ਚੱਲੀ ਅੱਜ, ਛਿੜਤੀ ਆਉਣੀ ਹੈ ਪਿਛਾਤ ਤਾਂ ਉਹਨੇ ਵਿਛਾਉਣੇ ਜੇ ਪਾਣੀ ਖੜਾ ਕਣਕ 'ਚ ਬਾਈਆਂ ਨਾਲ ਉੱਪਰ ਬੱਲ ਨਿਕਲੀ ਹੋਈ ਹੈ। ਉਹੀ ਗੱਲ ਆ, ਹੁਣ ਰਸਤਾ ਸਾਰਾ ਗਿੱਲਾ ਕਰਿਆ ਪਿਆ ਉੱਥੇ। ਹਵਾ ਬਹੁਤ ਅੱਜ ਇਹਦੀ ਨੇਤਰ ਦੀ ਕਣਕ ਵੀ ਟੇਢੀ ਜਿਹੀ ਖਾਸੀ ਹੋ ਗਈ, ਪਹਿਲਾਂ ਹੋਈ ਵੀ ਥੋੜੀ ਜਿਹੀ ਹੋਰ ਕਰਤੀ ਉਹਨਾਂ ਹਵਾ ਨੇ, ਜਾਂ ਗਿਰਨ ਲੱਗ ਗਈ ਨਾ ਫਿਰ ਗਿਰੀ ਜਾਂਦੀ ਵਾਲੀ ਇਹ, ਫੇਰ ਨਹੀਂ ਖੜਦੀ ਹੈਗੀ। ਜਿਹੜਾ ਗੰਨੇ ਦੀ ਫਾਂਡ ਤੁਰਦੀ ਹੈ ਨਾ, ਇਹ ਗਿਰਦੇ ਗਿਰ ਗਿਆ ਗੰਨਾ ਤਾਂ ਉਹ ਗਾਹਾਂ ਗਿਰਦਾ ਹੀ ਜਾਈ ਜਾਂਦਾ, ਫਿਰ ਇਹ ਨਹੀਂ ਖੜਦੀ ਫਿਰ।
ਹੂੰ
ਹੁਣ ਤਾਂ ਆ ਮੀਂਹ ਦਾ ਇੰਨਾ ਨਹੀਂ ਹੈਗਾ ਜਿਹਦੇ ਵੀ ਪਾਣੀ ਦਾ ਫਾਇਦਾ ਕਰ ਗਿਆ ਇਹ, ਹਵਾ ਦਾ ਜ਼ਿਆਦਾ ਨੁਕਸਾਨ ਹੈ। ਇੱਕ ਜਿਹੜੀ ਆ ਘੋਰਦੀ ਹੈ, ਘੋਰਨੇ ਵਾਲਾ ਵੀ ਬਹੁਤ ਗਲਤ ਹੈ ਯਾਰ। ਇਹ ਜ਼ਿਮੀਂਦਾਰ ਵਿਚਾਰਾ ਕਹਿੰਦੇ ਬਿਜਲੀ ਪੈ ਗਈ ਕੱਲ੍ਹ, ਇੱਕ ਆਲੂਆਂ ਦੀ ਢੇਰੀ ਢੱਕਣ ਗਿਆ ਤਾ, ਖੇਤ ਮੈਂ ਹੀ ਰਹਿ ਗਿਆ, ਅਸਮਾਨੀ ਬਿਜਲੀ ਇਹ ਪੈ ਗਈ ਕਹਿੰਦੇ।
ਹੂੰ ਹੂੰ
ਰਾਤ ਘੋਰੀ ਵੀ ਬਹੁਤ ਆਪਣੇ ਘੋਰਿਆ, ਖਾਸਾ ਘੋਰਿਆ। ਦੇਖੋ ਕਿਆ ਕਰਨਾ ਜਾਏ ਵੀ ਹੁਣ ਦੱਖਣ ਪੂਰਾ ਹੈ, ਜਿਹਦਾ ਸ਼ਾਮ ਨੂੰ ਪਊਗਾ, ਜਿਹਦਾ ਰਾਤ ਨਿਕਲ ਗਈ ਅੱਗੇ ਅੱਜ ਫੇਰ ਤਾਂ ਨਹੀਂ ਪੈਂਦਾ, ਜੇ ਨਾ ਨਿਕਲੀ ਰਾਤ ਨੂੰ ਨਹੀਂ ਮੈਂ ਪੱਕਾ ਏ।
ਹੂੰ।
ਜੇਕਰ ਹੁਣ ਅੱਜ ਦੱਸਿਆ ਵਾ ਤਾਂ ਖਾਸਾ ਦੱਸਿਆ ਵਾ ਤਾਂ ਅੱਜ ਪਿਆ ਤਾਂ ਨਹੀਂ ਹੈਗਾ ਜਿੰਨਾ ਅੱਸੀ ਪਰਸੈਂਟ ਦੱਸਿਆ ਵਾ ਤਾਂ ਆਪਣੇ ਕਿੱਥੇ ਪਿਆ, ਹੋਰ ਪਾਸੇ ਪੈ ਗਿਆ ਉਹ ਤਾਂ ਪਤਾ ਨਹੀਂ। ਆਪਣੇ ਤਾਂ ਮੈਂ ਕਹਿੰਦਾ ਸਾਲਾ ਪੰਜ ਪਰਸੈਂਟ ਹੀ ਪਿਆ ਆ, ਮਾੜਾ ਮੋਟਾ ਹੀ ਹੈ ਛਿੜਕਾ ਜਿਹਾ, ਕੁਝ ਨਹੀਂ ਹੈਗਾ। ਆ ਪਸੀਨਾ ਚ ਪਸੀਨ ਵੱਡੇ ਵੱਢਣਾ ਹੁਣ ਦੇਖ ਲੈ ਐਨ ਸੁੱਕਾ ਪਿਆ ਆਹ ਵੀ ਤੇਰਾ ਆਹ ਪੰਤਾਲੀ ਦਾ ਪਾਣੀ ਚੋਇਆ ਉੱਥੇ ਦੇਖ ਲੈ ਸੁੱਕੀ ਪਈ ਆ ਢੇਰੀ, ਉਹਨੂੰ ਮਾੜੀ ਜਿਹੀ ਮਿੱਟੀ ਠਾ ਲਾ, ਸੁੱਕੀ ਪਈ ਆ। ਨਹੀਂ ਉੱਥੇ ਟਰੈਕਟਰ ਕਿੱਥੇ ਚੱਲੀ ਜਾਂਦਾ ਸੁਹਾਗਾ ਪਾਉਣੇ ਨੂੰ, ਤਾਜ਼ੀ ਮਿੱਟੀ ਗਿਰੀ ਹੋਈ ਹੈ। ਦੇਖੀ ਜਾਂਦੀ ਕਿਆ ਬਣਦਾ ਹੁਣ। ਗੰਨੇ ਦਾ ਭਈਆਂ ਦਾ ਕੰਮ ਵੀ ਖੜ ਗਿਆ, ਨਹੀਂ ਲੋਟ ਆ ਗਿਆ ਤਾਂ ਕੰਮ, ਬੰਦੇ ਵਿਹਲੇ ਤੇ ਹੁਣ ਇੰਨੇ ਪਰਚੀਆਂ ਫੇਰ ਆ ਜਾਣੀਆਂ। ਨਹੀਂ ਨਿਬੜਿਆ ਪਿਆ ਤਾਂ ਕੰਮ ਆਪਣਾ, ਅੱਜ ਜਾਂ ਕੱਲ੍ਹ ਨੂੰ ਕੰਮ ਨਿਬੇੜ ਦੇਣਾ ਤਾਂ ਉਹਨਾਂ ਨੇ। ਤੇ ਕਿ ਜ਼ੋਰ ਤਾਂ ਲਾਉਂਗੇ ਵੀ ਭਾਈ ਬੀਜੋ, ਜੇ ਕੱਲ੍ਹ ਨੂੰ ਨਿਖਰ ਗਿਆ ਕੱਲ੍ਹ ਨੂੰ ਫੇਰ ਲਾ ਲੈਣੇ ਘੜਨ ਆਪਾਂ ਨੇ ਵੀ ਬੀਜ ਕੇ ਜਾਇਓ ਹੁਣ ਹੋਰ ਪਾਸੇ। ਇੱਕ ਬੰਦੇ ਇੱਕ ਪਾਰਟੀ ਪਰਚੀ ਘੜੀ ਜਾਵੇ, ਇੱਕ ਗੰਨਾ ਬੀਜੀ ਜਾਵੇ, ਠੀਕ ਨਹੀਂ? ਤਾਂ ਹੀ ਘੜੂੰਗੇ ਗਾਹਾਂ ਨੂੰ, ਜੇ ਬੀਜੂਗੇ ਤਾਂ ਹੀ ਘੜ ਹੋਊਗਾ।
ਸਤਿ ਸ਼੍ਰੀ ਅਕਾਲ ਜੀ।
ਰਵੀਰ ਦਾ ਜਾਏ ਕੋਟ ਪਾਈ ਬੈਠਾ, ਅੱਖਾਂ ਲਾਲ ਕਰੀਆਂ ਪਈਆਂ। ਵਿਹਲੇ ਆ ਸਾਰੇ ਵਿਹਲੇ, ਨਾਲੀ ਨੀਂਦ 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 ਜੀ ਮੈਨੂੰ ਵੀ ਆ ਗਈ ਸੀ।
ਵਿਹਲੇ ਕਾਹਨੂੰ, ਸਫ਼ਰ ਬਹੁਤ ਵੱਢਿਆ ਅੱਜ ਮੈਂ, ਸਫ਼ਰ ਬਹੁਤ ਵੱਢਿਆ ਅੱਜ।
ਹੈਂ, ਕਿਤੇ ਕਿਤੇ ਬਾਹਰੇ ਘੁੰਮਿਆ ਕਿਤੇ
ਹੋਰ ਕਿਆ।
ਲੋਕ ਘਰਾਂ ਬੈਠੇ ਨੇ ਆਏ ਤਾਂ ਮੈਨੂੰ ਲੱਗਦਾ ਨਹੀਂ ਹੋਰ ਵੱਡੇ ਵੱਡੇ ਅੱਖਾਂ ਲਾਲ ਪਈਆਂ ਤੇਰੀਆਂ।
ਅੱਖਾਂ ਨੇ ਵੱਢਣਾ ਸਫ਼ਰ ਤਾਂ ਘੁੰਮੇ ਤੇ ਲਾਲ ਹੁੰਦੀਆਂ ਮੇਰੀਆਂ।
ਲੈ ਹੋਰ ਲੈ ਸੌਂ ਤੇ ਹੁੰਦੀ ਆ ਲਾਲ ਜਾਂ ਫਿਰ ਮਾਲ ਖਾਦੇ ਤੇ ਹੁੰਦੀ ਆ, ਕੰਮ ਦੋਏ ਹੈ।
ਨਹੀਂ, ਨੀਂਦ ਨਾਦ ਕਿੱਥੇ ਚਾਚੇ, ਨੀ- ਨੀਂਦ ਘੱਟੇ ਆਉਂਦੀ ਆ।
ਮੈਂ ਤਾਂ ਬਾਈ ਦੇਖ ਜਦ ਇੱਥੇ ਗਿਰ ਗਿਆ ਧੁੱਪਾਂ 'ਚ, ਬਾ ਆਇਆ ਬਸੀਨ ਵੱਢਣ ਦਾ, ਮਾਲਾ ਧੁੱਪ ਨਿਕਲੇ ਮੈਂ ਇੱਥੇ ਗਿਰ ਗਿਆ, ਨਾਲੀ ਡੇਢ ਘੰਟਾ ਨੀਂਦ ਕੱਢੀ ਆ ਇਹਨੇ।
ਹੂੰ।
ਧੁੱਪ ਨਿਕਲੀ ਸੋਹਣੀ ਜਿਹੀ ਚੀਜ਼।
ਤੇ ਬਾਈ ਜੇ ਕਿਸੇ ਕੋਲ ਛੱਤੀ ਤੀਹ ਹੋਵੇ ਤਾਂ ਜ਼ਰੂਰ ਜ਼ਰੂਰ ਬਾਈ ਕੰਟੈਕਟ ਕਰਿਓ।
ਹਾਂ ਹਾਂ, ਆ ਗਈ ਡਿਮਾਂਡ ਕਿਸੇ ਦੀ। ਕਿੰਨਾ ਮਾਡਲ ਚਾਹੀਦਾ ਇਹ ਵੀ ਦੱਸਦੀ ਹੁਣ ਗੱਲ।
ਮਾਡਲ ਬਾਈ ਅਠਾਰਾਂ ਦੇ ਉੱਪਰ ਹੋਵੇ, ਉੱਨੀ ਹੋਵੇ, ਵੀਹ ਹੋਵੇ, ਇੱਕੀ ਹੋਵੇ, ਬਾਈ ਹੋਵੇ, ਪਰ ਅਠਾਰਾਂ ਦੇ ਥੱਲੇ ਨਹੀਂ।
ਅੱਛਾ ਹਾਂ ਠੀਕ ਹੈ। ਹਾਂ
ਨਿਊ ਹਾਲੈਂਡ ਹੋਵੇ ਛੱਤੀ ਤੀਹ ਹੋਈ ਤਾਂ ਬਾਈ ਜ਼ਰੂਰ ਸੰਪਰਕ ਕਰਿਓ।
ਹਾਂ,
ਲੈਣਾ ਆਪਾਂ ਨਹੀਂ ਆ, ਮੈਂ ਨਹੀਂ ਲੈਣਾ, ਰਿਸ਼ਤੇਦਾਰਾਂ ਨੇ ਲੈਣਾ।
ਨਾ ਨਾ ਠੀਕ ਹੈ, ਰਿਸ਼ਤੇਦਾਰ ਨੂੰ ਦੌਣਾ ਠੀਕ ਹੈ।
ਹਾਂ, ਠੀਕ ਆ।
ਇਹ ਆਪਣੇ ਏਰੀਏ 'ਚ ਘੱਟ ਹੈ, ਇੱਧਰ ਨਵੇਂ ਸ਼ਹਿਰ ਕਿੰਨੀ ਬਹੁਤ ਜ਼ਿਆਦਾ ਹੈ, ਹੈਨਾ?
ਹਾਂ ਹਾਂ। ਦੋ
ਆਪਣੇ ਇੱਧਰ ਨੂੰ ਘੱਟ ਹੈ, ਨਵਾਂ ਸ਼ਹਿਰ ਹੈ ਪਰਾਂ ਨੂੰ ਟੱਪ ਜਾ ਤੂੰ, ਇਹੀ ਮਿਲਨੇ ਤੈਨੂੰ।
ਹੂੰ, ਦੋ ਤਿੰਨ ਬਸ ਸੁਨੇਹਾ ਆ ਲਿਆ ਬੰਦੇ ਦਾ।
ਠੀਕ ਹੈ।
ਹੂੰ।
ਹਾਂ,
ਬਾਕੀ ਹਵਾ ਨੇ ਸਵੇਰ ਦੀ ਅੱਜ ਉਹ ਕਰੀ ਵੀ ਕਣਕਾਂ ਦਾ ਗੇਟ ਤੇ ਅੱਜ ਜਿਹਨੂੰ ਪਾਣੀ ਲੱਗੇ ਹੁਣ।
ਉਹ ਚੋਣ ਲੱਗ ਗਿਆ ਓਏ ਕਰਮਜੀਤ, ਮੈਂ ਕਿਹਾ ਚੋਣ ਲੱਗ ਗਿਆ, ਹਾਲ ਤਾਂ ਤੂੰ ਦੇਖਦੇ ਆ ਇੰਨਾ ਤਾਂ ਮੀਂਹ ਵੀ ਨਹੀਂ ਪਿਆ। ਹਮਦੀ ਮੇਰੇ ਪੜਦੀ ਵੰਡ ਪੜਦੀ ਪੜਦੀ ਯਾਰ, ਮੈਂ ਆਉਂਦਾ ਚਕਾਉਂਦਾ ਤੈਨੂੰ। ਓ ਮੈਂ ਪੜ ਦੂੰਗਾ ਫਿਰ, ਦੋ ਦਿਨ ਤੇ ਵੱਢ ਲੈਣੇ ਆਪਾਂ ਨੇ,
ਉਹ ਬਸ ਅੱਜੇ ਅੱਜੇ ਆ ਮੀਂਹ, ਮੀਂਹ ਵਾ ਕਿਹੜਾ ਹੁਣ ਮੀਂਹ ਪਈ ਜਾਣਾ, ਅੱਜੇ ਆ ਮੀਂਹ ਬਸ।
ਚੱਕ ਦੇ ਫੱਟੇ। ਕੀ ਕਹਿੰਦਾ? ਉਮੀਦ ਅੱਜ ਹੈ ਨਾ ਉਹ ਕੰਡੇ ਲਾਉਂਦਾ ਨਾ ਉਹ ਲਾਉਂਦਾ, ਹਨੇਰ ਖਾਨਾ ਚਲਾਇਆ ਪਿਆ ਵਿਹਲਾ ਉਈਓ।
ਕਣਕਾਂ ਗੇਟ ਤੇ ਜਿਹਨੇ ਪਾਣੀ ਲਾਇਆ ਹੋਇਆ।
ਕਣਕਾਂ ਸਿੱਟਤੀਆਂ ਜੀ ਨੇ ਹੁਣ ਹਵਾ ਲਾਏ ਪਾਣੀ ਲਾਇਆ ਹੋਇਆ ਤਾਂ ਸਿੱਟਤੀਆਂ, ਕਿਆ ਕਰੂਗਾ ਬੰਦਾ
ਹੂੰ। ਕਿਆ ਕਰਨਾ ਚਾਚੇ, ਉਹ ਅਜੇ ਰੇਹ ਵਾਲਾ ਨੇ ਹੁਣ ਦੋ ਵੀ ਨਹੀਂ ਆਏ।
ਹੈ? ਬਾ ਹੁਣ ਤਾਂ ਦੋ ਮਹੀਨੇ ਇਹੀ ਹੱਲੇ ਝੁੱਲੇ ਆਉਣੇ ਮਿੱਤਰਾ, ਜਾਂ ਬੱਲਾ ਨਿਕਲੇ ਆਉਂਦੇ ਨਾ, ਇਹੀ ਹੱਲੇ ਝੁੱਲੇ ਆਉਣੇ ਆ।
ਹਾਂ। ਉਧਰ ਥ੍ਰੈਸ਼ਰ ਇੱਧਰ ਨੂੰ, ਉਧਰ ਥ੍ਰੈਸ਼ਰ ਇੱਧਰ ਨੂੰ ਮੂੰਹ ਕਰਕੇ ਲਾ ਲੈਣਾ, ਹਵਾ ਵੀ ਇੱਧਰ ਹੀ ਚੱਲ ਪੈਣੀ।
ਤੇਲਾ ਸਾਲਾ ਮਲਤਾ ਆਉਣਾ।
ਆਹੀ ਕੁਝ ਹੋਈ ਜਾਣੇ ਨਾਲੇ।
ਹੁਣ ਤਾਂ ਠੀਕ ਹੈ, ਚੱਲ ਹੁਣ ਟਰੈਕਟਰ ਘੁਮਾਉਣਾ ਪੈਂਦਾ, ਜਾਂ ਪਟੇ ਵਾਲੇ ਹੁੰਦੇ ਤੇ ਆਲੂ ਫਰੂ ਬਹੁਤ ਹੁੰਦਾ ਤਾਂ।
ਅਹ ਹੂੰ, ਬਿਪਤਾ ਪੈ ਜਾਂਦੀ ਹੋਣੀ ਹੈ।
ਲੈ ਬੇਵਤਾ ਹੈਗਾ ਬਾਈ, ਇਹਨੇ ਬਾਜੀ ਬੰਦ ਕਰਕੇ ਖੜ ਦੇਣਾ ਏ, ਬੈਠੇ ਰਹਿਣਾ ਵੀ ਹਲੇ ਘੁੰਮੂਗੀ ਉਹ।
ਹੂੰ ਹੂੰ, ਕਿਹੜਾ ਪੱਟੂਗਾ?
ਹਾਂ ਵੀ ਚਾਹ ਲਿਆਓ ਭਾਈ, ਪੀ ਪੂ ਕੇ ਦੇਖਦੇ ਜੇ ਹਵਾ ਘੁੰਮ ਗਈ ਸੈੱਟ ਜੀ ਹੋ ਗਈ, ਫਿਰ ਇੱਧਰ ਨੂੰ ਚੱਲ ਪੂਗਾ।
ਨਹੀਂ ਨਾ ਸਹੀ।
ਫੇਰ ਸਾਲਾ ਜਾਂ ਘੁੰਮਣ ਹੋਣੀ ਫੇਰ ਉੱਧਰ ਨੂੰ ਚਲਾ ਦੇਣਾ, ਫਿਰ ਇੰਨੇ ਨੂੰ ਸਾਲੀ ਚੱਲਿਆ ਉੱਧਰ ਨੂੰ ਘੰਟਾ, ਫੇਰ ਉੱਧਰ ਨਹੀਂ ਹੋ ਜਾਣੀ।
ਹੂੰ। ਆਹੋ, ਇਹਦਾ ਕੰਮ ਕਰਨਾ ਆਪਾਂ।
ਗਰਿਆਂ ਦੇ ਦੋ ਦੋ ਮੂੰਹ ਹੋ ਜਾਂਦੇ ਤੇ ਹੈਂ।
ਹੂੰ। ਮੀਂਹ ਰਾਤ ਨੂੰ ਦੱਸਿਆ ਪਿਆ ਹੈ।
ਹੋਰ ਕਿਆ, ਆਹ ਕੰਮ ਹੁੰਦਾ ਤਾਂ ਪਹਿਲਾਂ। ਹੁਣ ਤਾਂ ਜਦ ਦਮ ਕੇ ਦਸ ਕੁ ਮਿੰਟ ਲੱਗਦੇ ਆ, ਛਾਪਟੇ ਪੈਂਦੀ ਆ, ਘੁਮਾ ਕੇ ਅਗਲਾ ਪਾਸੇ ਕਰਦਾ।
ਹੂੰ ਹੂੰ
ਜਾਂ ਪਹਿਲਾਂ ਘੁੱਗੂ ਨੂੰ ਸਾਲਾ ਪਹਿਲਾਂ ਇੱਕ ਤਾਂ ਘੁੱਗੂ ਗੱਡਣਾ ਥੱਲੇ ਟੋਏ ਪੱਟ ਕੇ, ਫੇਰ ਉਹਦੇ ਰੱਸਾ ਕਿੱਲਾ ਵੱਢ ਕੇ ਰੱਸਾ ਟਾਈਟ ਕਰਨਾ ਵੀ ਸਾਲਾ ਪਟਾ ਖਿੱਚ ਦਿੰਦਾ ਤਾਂ ਉਹਨੂੰ।
ਹੂੰ ਹੂੰ ਹੂੰ।
ਇਹ ਕੰਮ ਤੇ ਪਹਿਲਾਂ। ਹੁਣ ਤਾਂ ਜਿੱਥੇ ਖੜਾਤਾ ਖੜਾਤਾ।
ਮੈਂ ਜਿੱਥੇ ਖੜ ਗਿਆ ਖੜ ਗਿਆ ਬਸ ਫਿਰ।
ਹੋਰ ਹੁਣ ਤਾਂ ਬੜਾ ਬੜਾ ਲੋਟ ਦੇਖਦਾ ਬਸ, ਕੰਮ ਦੇ ਘੁਮਾਉਂਦਾ ਬੁੱਥੀ ਜੀ।
ਮੀਂਹ ਮਾ ਹੋਏ ਤੇ ਬਾੜਾਂ ਦਿਖਣ ਲੱਗ ਜੰਨੇ ਆ।
ਇਹ ਤਾਂ ਫੇਰ ਤੂੰ ਸੁਣ ਲਾ ਹੁਣ,
ਚਾਚੇ ਲੱਗਦੇ ਆਇਆ ਵੀ ਚਾਰ ਕਿਲੋਮੀਟਰ ਪਰੇ ਆ।
ਬਹੁਤ ਦੂਰ ਹੈ ਤਾਂ, ਬਹੁਤ ਦੂਰ ਹੈ ਇਹ, ਬਹੁਤ ਦੂਰ ਹੈ।
ਹਾਂ, ਹੈ ਬਹੁਤ ਦੂਰ ਆ ਇਹ। ਹੂੰ।
ਤੇਰਾ ਕਿਆ ਕਹਿੰਦੇ ਉਹਨੂੰ, ਲੈ ਹੁਣ ਤੁਹਾਨੂੰ ਦੱਸਾਂ ਥ੍ਰੈਸ਼ਰ ਦੀ ਗੱਲ। ਇੱਥੇ ਨਾ, ਇੱਥੇ ਸਾਡੀ ਮੋਟਰ ਹੁੰਦੀ, ਇੱਥੇ ਥ੍ਰੈਸ਼ਰ ਹੁੰਦਾ ਤਾ, ਸਾਂਝਾ ਹੁੰਦਾ ਤਾ ਸਾਡਾ।
ਹੂੰ। ਹੂੰ।
ਪੇੜਾ ਪੇੜਾ ਲਿਪ ਕੇ ਬਣਾਇਆ ਹੁੰਦਾ ਤਾ।
ਹੂੰ।
ਪਹਿਲਾਂ ਇੱਕ ਐ ਮੋਟਰ ਪਰ ਟੁੱਕੇ ਕਰਦੇ ਤੇ, ਪਹਿਲਾਂ ਪਟੇ ਵਾਲੀ ਮੋਟਰ ਹੁੰਦੀ ਸੀ, ਦੂਈ ਉੱਪਰ ਪੱਖੇ ਹੁੰਦੇ ਤੇ ਨਾ।
ਹੂੰ। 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 ਹੂੰ।
ਪਹਿਲਾਂ ਇੱਕ ਇੱਕ ਦਿਨ ਜੇ ਅਸੀਂ ਕੱਢਣੀ ਅੱਜ ਕਣਕ ਆਪਣਾ, ਸਵੇਰ ਨੂੰ ਦੂਏ ਨੂੰ ਪੇੜ ਵਿਹਲਾ ਕਰਕੇ ਦੇਣਾ, ਤੂੜੀ ਵੀ ਚੱਕਣੀ ਪੈਂਦੀ ਸੀ। ਤੂੜੀ ਚੱਕ ਕੇ ਉਹਨੂੰ ਵਿਹਲਾ ਕਰਕੇ ਦੇਣਾ ਵੀ ਉਹਨਾਂ ਨੇ ਟੁੱਕਣੀ ਕਹਾ ਕੱਲ ਨੂੰ ਦੂਏ ਨੇ।
ਕੱਲ ਨੂੰ ਅਗਲਿਆਂ ਨੇ।
ਹਾਂ, ਇਹ ਕੰਮ ਹੁੰਦੇ ਤੇ ਜਦ ਭਰੀ ਨਿਕਲਦੀ ਸੀ ਸਾਰੀ ਰਾਤ ਮੈਂ ਸੌ ਆਹ ਭਰੀ ਨਿਕਲਿਆ ਕਰਦੀ ਸਾਰੀ ਰਾਤ ਮੈਂ। ਇੰਨਾ ਕੁ ਪੜਤਾਲਾ ਹੁੰਦਾ, ਇੰਨਾ ਕੁ, ਇੰਨਾ ਕੁ।
ਦੇਖ ਲੈ ਜਦ ਵੀ ਕੰਮ ਹੁੰਦੇ ਤੇ ਹੁਣ ਵੀ, ਹੁਣ ਇੰਨੀਆਂ ਮਸ਼ੀਨਰੀ ਹੋ ਗਈ, ਬੰਦਾ ਫੇਰ ਨਹੀਂ ਵਿਹਲਾ।
ਕਿੱਥੇ ਹੁਣ ਨਹੀਂ ਵਿਹਲਾ ਹੁੰਦਾ ਬਾਈ ਬੰਦਾ।
ਹੂੰ।
ਕੰਮ ਵੱਧ ਗਏ, ਬਰਕਤ ਘਟ ਗਈ, ਕੰਮ ਵੱਧ ਗਏ, ਹੈਨਾ।
ਹੂੰ। ਸੁਹਾਗਾ ਮਾਰਿਆ ਯਾਰ ਵੀਰਾਂ ਦਾ।
ਸੁਹਾਗਾ ਹੁਣ ਸਵੇਰੋਂ ਮਾਰ ਕੇ ਆਇਆ, ਰਾਤ ਤਾਂ ਮੁੜਿਆ, ਰਾਤ ਤੇ ਪਤਾ ਜੇ ਮੀਂਹ ਆ ਗਿਆ ਹੈ।
ਮੈਂ ਰਾਤ ਗਿਆ ਤੂੰ। ਨਾ ਇੰਨਾ ਕਿੰਨਾ ਆ ਗਿਆ ਤਾ। ਮਾਰਿਆ ਆਉਂਦਾ ਰਾਤ ਨੂੰ।
ਰਾਤ ਕਿੱਥੇ ਮਾਰਿਆ ਹੁੰਦਾ, ਵਹਾਂ ਰਹਿਣ ਦੇ ਤੂੰ, ਫਿਰ ਆ ਜਾ। ਫਿਰ ਜੇ ਕਹਿੰਦਾ ਮੀਂਹ ਆ ਗਿਆ ਕਿਆ ਕਰਾਂ, ਮੈਂ ਮੁੜਿਆ ਉੱਥੇ ਤੇ ਮੁੜਿਆ ਆ।
ਅੱਛਾ।
ਆਹ ਮੈਂ ਦੇਖੀ ਜਾਊ ਕਿਹੜਾ ਕੁਛ ਕਿਆ ਹੋਊਗਾ। ਉਹ ਆਏ ਆ ਚਾਹੇ ਅੱਜ ਵੀ ਨਾ ਮਾਰਦਾ, ਸੂਰਾਂ ਦਾ ਡਰ ਆ ਯਾਰ।
ਹੋਣਾ ਤਾਂ ਕਿਆ। ਆਹੋ।
ਇਹਨਾਂ ਨੇ ਪੱਛੀਆਂ ਕੱਢ ਕੇ ਬਾਹਰ ਰੱਖ ਦੇਣੀ ਸਾਈਡਾਂ ਮਤੇ, ਜੇ ਮਾੜੀ ਮਾੜੀ ਮਿੱਟੀ ਪਈ ਹੋਊਗੀ ਉੱਪਰ ਫਿਰ ਫਾਇਦਾ।
ਹੂੰ।
ਦਵਾਈ ਵੀ ਸਿੱਟੀ ਵੀ ਤੀ ਕਲੋਰੋ, ਉਹਦੇ ਵੀ ਨਹੀਂ ਸੂਰ ਆਉਂਦਾ, ਫਿਰ ਮੁਸਕ ਜਾਈ ਜਾਂਦਾ ਮਾੜਾ ਮਾੜਾ।
ਅੱਛਾ। ਆਹੋ।
ਠੀਕ ਨਹੀਂ?
ਨਹੀਂ ਤਾਂ ਨੁਕਸਾਨ ਚੰਗਾ ਕਰਦਾ ਇਹ।
ਹਾਂ,
ਇਹ ਤਾਂ ਮੈਂ ਉੱਧਰ ਦੇਖਿਆ ਕਾਲੇ ਰਾਂ ਦੇ, ਆਏ ਬਾਹਰ ਦਾ ਲੈਂਦਾ ਸਿਰੇ ਤੱਕ।
ਲੈ ਲੈ ਬੂਥੀ ਕੱਢਦਾ ਹੀ ਨਹੀਂ ਵਿੱਚ ਤੇ ਉੱਪੜਾ ਕੁਛ ਨਹੀਂ, ਨੁਕਸਾਨ ਜ਼ਿਆਦਾ ਕਰਦਾ
ਕੱਢਦਾ ਹੀ ਨਹੀਂ ਹੈਗਾ। ਹਾਂ।
ਉੱਥੇ। ਮੈਂ ਕਿਹਾ ਤੂੰ ਮਾਰ ਦੇ ਸੁਹਾਗਾ ਮਾੜਾ ਮਾੜਾ ਜਿਹਾ, ਫਾਂਡ ਫਾਂਡ ਮਾਰਤੀ ਜੇ ਮੈਂ ਜਦ ਪਾਏਗਾ ਦੁਬਾਰਾ ਫੇਰ ਮਾਰ ਦੂੰਗੇ, ਰੇਤਾ ਹੀ ਆ।
ਦੂਆ ਦੂਆ ਕਦ ਬੀਜਣਾ?
ਦੂਆ ਜੇ ਕੱਲ੍ਹ ਨੂੰ ਹਟ ਗਿਆ, ਕੱਲ੍ਹ ਨੂੰ ਘੜ ਲਾ ਦੇਣੇ ਆਪਾਂ ਨੇ, ਠੀਕ ਨਹੀਂ?
ਹੂੰ।
ਜੇ ਨਾ ਪਿਆ, ਜੇ ਪੈ ਗਿਆ ਫਿਰ ਕੁਛ ਕਹਿ ਲਾ, ਪਰ ਲੱਛਣ ਮੈਨੂੰ ਪੈਣੇ ਵਾਲੇ ਲੱਗਦੇ ਨਹੀਂ ਇਹਦੇ,
ਬਸ ਠੀਕ। ਹਾਂ, ਹਲ ਲੈ ਲਈ ਆ।
ਹਲਾ ਹਲਾ ਹੀ ਆ ਜ਼ਿਆਦਾ।
ਹੂੰ। ਨਾ ਪਵੇ ਆ।
ਉਹ ਜੇ ਪੈਣਾ ਤਾਂ ਸਿੱਧਰਾ ਬੱਧਰਾ ਪੈ ਜਾਵੇ ਯਾਰ। ਹੂੰ, ਕੀ ਆ ਗਿਆ
ਡੁੱਗੂ ਆ।
ਪਤਾ ਨਹੀਂ ਕੌਣ ਹੈ। ਆਇਆ ਇੱਧਰ ਨੂੰ ਆਇਆ, ਆਇਆ ਆਇਆ। ਜੁੱਤੀ ਕਿੱਥੇ ਤੇਰੀ? ਉਹ ਜੁੱਤੀ ਆਇਆ, ਆਇਆ। ਕਿਆ ਰਹਿ ਗਿਆ? ਜੁੱਤੀ ਰਹਿ ਗਈ।
ਹਾਂ।
ਆ ਜਾ ਹੁਣ, ਚੱਕ ਲੈ ਸਮਾਨ ਆਪਣਾ।
ਇਹ ਸੁੱਤਾ ਉੱਠ ਗਿਆ ਐਵੇਂ ਲੱਗਦਾ ਮੈਨੂੰ, ਤੂੰ ਮੈਨੂੰ ਕਹੀ ਜਾਂਦਾ।
ਕਾਂ ਨੂੰ ਨੱਠ ਗਿਆ, ਨੱਠੇ ਹੀ ਆਇਆ ਹੁਣ। ਆਇਆ
ਉਹ ਆਇਆ।
ਓਏ ਬੱਗੇ,
ਹਾਂ।
ਆਜੋ। ਇਹ ਰੁੱਸਿਆ ਦਾ ਲੱਗਦਾ ਮੈਨੂੰ, ਮੈਨੂੰ ਰੁੱਸਿਆ ਦਾ ਲੱਗਦਾ ਬੰਦਾ।
ਆ ਦੇ ਆ ਜਿਹੜੇ ਸੁੱਤੇ ਉੱਠ ਕੇ ਆਉਂਦੇ ਆ। ਹਾਂ।
ਉਹ ਆ ਜਾ।
ਉਹ ਤਾਰਾ ਮੂਰੇ।
ਚਾਵੜ ਕਰਦਾ ਦਾ
ਮੈਂ ਤਾਂ ਮੈਂ ਲਿਆ
ਚਾਵੜ ਕਰਦਾ, ਕਿਸੇ ਨੇ ਛੇੜਤਾ ਹੋਣਾ ਪਿੱਛੇ ਪਿੱਛੇ ਛੇੜਤਾ। ਇਹ ਨਹੀਂ ਬੰਦਾ ਕਿੱਥੇ ਗੁੱਸਾ ਕਰਨੇ ਵਾਲਾ ਇਹ।
ਖੜਾ ਰਿਹਾ ਤੂੰ।
ਸਤਿ ਸ਼੍ਰੀ ਅਕਾਲ ਜੀ।
ਹਾਂ,
ਹਾਂ ਘੁੰਮਿਆ ਬ੍ਰਦਰ
ਮੈਂ ਕਿੱਥੇ ਘੁੰਮਣਾ, ਮੈਂ ਤਾਂ ਬਿਮਾਰ ਕਰਿਆ ਤੁਹਾਡੇ ਕੰਮਾਂ ਨੇ,
ਤੁਹਾਡੇ ਲਾਰਿਆਂ ਨੇ
ਲਾਰਿਆਂ ਨੇ। ਹੋਰ
ਕਿਤੇ ਸਾਲੇ ਨੇ ਬੇਸਬਰਾ ਖਾ ਲਿਆ ਹੋਣਾ, ਬਿਮਾਰ ਆ ਪਿਆ ਹੋਣਾ। ਹੋ
ਹਾਂ, ਇਹ ਵਿਆਹ ਵੀ
ਵੀ ਮੈਂ ਤੈਨੂੰ ਕਿਹਾ ਨਾ, ਜਹਾਨ ਨੂੰ ਦੋ ਪਾਸੇ ਦੰਦੇ।
ਹਾਂ, ਬੇਸਬਰਾ ਕੋਈ ਵਿਆਹ ਵੂ ਹੋਣਾ
ਚ ਨਹੀਂ ਘੁੰਮੀ ਫਿਰ।
ਦੇਖ
ਕੋਈ ਵਿਆਹ
ਹਾਂ, ਇਹ ਨੇੜੇ ਵਿਆਹ।
ਜੇ ਬੰਦਾ
ਇਹਦਾ ਸਾਲਾ ਉਦਣ ਡਾਊਨ ਦਾ ਵਿਆਹ।
ਦੌਣ ਦੇ ਵਿਆਹ ਨੂੰ ਗੱਗੇ ਵੀਰੇ ਦੱਸੀ ਮੈਂ ਕਿੰਨੇ ਵਜੇ ਮੁੜਿਆ, ਸ਼ਗਨ ਪਾਇਆ ਮੈਂ ਜਦੋਂ ਉੱਠ ਕੇ ਆ ਗਿਆ, ਜਾਂ ਸਰੀਰ ਸਰੀਰ ਨਹੀਂ ਠੀਕ ਤਾਂ
ਹਾਂ,
ਆਯੁਰਵੈਦੀ ਵਾਂਗੂ ਨਾ ਲੰਬਾ ਅਸਰ ਕਰਿਆ, ਹੁਣ ਕਰਿਆ
ਐ ਲੰਬਾ। ਨਾ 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 ਯਾਰ,
ਹਾਂ
ਲੱਗੀ
ਠੰਡ ਠੰਡ ਲੱਗੀ ਆ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਉਹੀ ਜੀ।
ਠੰਡ ਲੱਗੀ ਹੈ, ਤੂੰ ਸਾਲਾ ਕਸ਼ਮੀਰ ਮਾ ਗਿਆ ਬੰਦਾ।
ਰਾਤ ਨੂੰ ਫਿਰ ਲੱਗੀ ਠੰਡ, ਰਾਤ ਨੂੰ ਗਿਆ ਹੁਣ।
ਹਾਂ ਠੰਡ ਲੱਗੀ ਹੈ ਇਹਨੂੰ ਰਾਤ ਨੂੰ, ਰਾਤ ਨੂੰ ਲੱਗਣੀ ਹੈ
ਠੰਡ ਤਾਂ ਇਹ ਲੱਗਣੀ ਆ
ਹਾਂ
ਜਦ ਸਾਲੀ ਟਾਵਰ ਕੱਢ ਕੇ ਜਾਂਦੇ, ਟੀ ਸ਼ਰਟ ਪਾ ਕੇ ਵੀ ਸਾਲੀ ਕੋਟੀ ਵੀ ਨਹੀਂ ਪਾਉਣੀ ਉੱਪਰ ਨੂੰ,
ਹਾਂ
ਉਹ ਯਾਰ ਲੈ, ਜਾਨ ਨੂੰ ਦੋ ਪਾਸੇ ਦੰਦੇ, ਦੋ ਪਾਸੇ
ਚਿੱਟਾ ਕੁੜਤਾ ਪਜਾਮਾ ਵੀ ਸਾਲਾ ਦਿਖਣਾ ਨਹੀਂ,
ਬਿਲਕੁਲ ਚਾਚੇ।
ਦੰਦੇ।
ਚਾਚੇ ਇਹ ਗੱਲ ਨਾਲ ਤੇਰੀ ਸਹਿਮਤ ਆ ਮੈਂ,
ਠੰਡ ਲੱਗਣੀ ਹੋਵੇ ਹੈ।
ਰਾਤ ਚੁੱਪ,
ਇਹ ਗੱਲ ਨਾਲ ਤੇਰੀ ਸਹਿਮਤ ਆ ਮੈਂ।
ਆਹੋ ਵੀ ਠੀਕ ਹੈ ਗੱਲ।
ਰਾਤ ਨੂੰ ਡੌਨਾਂ ਤੇ ਗਏ, ਇਹਦਾ ਨਾਲ ਗਏ ਆ, ਕਾਲਾ ਕੋਟ ਪਾਇਆ ਵਾ ਇੰਨਾ ਮੋਟਾ,
ਹੂੰ
ਹਾਂ
ਠੀਕ ਆ, ਥੱਲੇ ਨੂੰ ਪੈਂਟ ਪਾਈ ਵੀ ਤੀ।
ਹੂੰ
ਹੁਣ ਹੋਰ ਕਿਆ ਪਾ ਦੇਵੇ ਬੰਦਾ,
ਦੱਸ ਭਾਈ ਚਾਚੇ,
ਠੰਡ ਕਿੱਥੇ ਨੂੰ ਵੜ ਗਈ।
ਉਧਰ ਕੋਟ ਪਾ ਲੈਂਦਾ ਇਹ, ਕੋਟ ਤਾਂ ਸਾਹਮਣੇ ਬੱਦਲ ਹੋਇਆ, ਹਵਾ ਚੱਲਦੀ ਐ ਇੰਨੀ ਤਾਂ ਨਹੀਂ ਪਾਇਆ ਬੇ ਇਹਨੇ। ਆ ਕੋਠੀ ਚ ਪਾਈ ਫਿਰਦਾ ਪਤਾ ਨਹੀਂ ਆ
ਹੂੰ
ਇਹਦੇ ਕਹਿਣ ਦਾ ਮਤਲਬ ਆ,
ਕੋਟ ਆਹ ਹੈ ਦੇਖ ਇੱਧਰ।
ਹਾਂ
ਇਹਦੇ ਕਹਿਣ ਦਾ ਮਤਲਬ ਆ ਤੁਹਾਡੇ ਆਗਾ ਨੇ ਬਿਮਾਰ ਕਰਿਆ, ਠੀਕ ਆ?
ਹਾਂਜੀ
ਹਾਂ, ਲੈ।
ਉਹਦੀ ਗਾਂ ਫਿਰ ਡੈਡੀ ਦੀ ਢੂਹੀ ਲਾ ਤੀ ਤੁਹਾਡੇ ਅੱਗਾ
ਫੇਰ ਹੁਣ ਮੈਂ ਦਵਾਈ ਦਵਾ ਲਿਆਉਂਦਾ ਇਹਨੂੰ
ਹਾਂਜੀ।
ਦੋਵਾਂ ਨੂੰ ਲੈ ਕੇ ਜਾ, ਡੈਡੀ ਦੀ ਢੂਹੀ ਲਈ
ਹੈ। ਚੱਲ ਚੱਲੀਏ ਲੰਬੇ ਦਾ ਟੀਕਾ ਲਵਾ ਕੇ ਲਿਆਵਾਂ। ਚੱਲ ਕਾਹਦੇ ਹੈ
ਚੱਲ ਚੱਲੀਏ, ਚਮਕੌਰ ਚੱਲੇ, ਚੱਲ ਫਿਰ।
ਸਕਾ ਛੱਡ ਦੇ
ਸੇਵੀਆਂ ਸੁਰ ਸੁਰ ਦੀ ਹੁੰਦੀ ਤੇਰੀ
ਹਾਂ
ਉਹ ਸੇਮੀਆਂ ਨਹੀਂ, ਮੈਂ ਸਾਰਾ ਕੁਝ ਤਤਹਾ ਕਰ ਲਏ, ਮੈਂ ਖਾਨਾ ਵੀ ਆ,
ਸੇਵੀਆਂ ਨਾ ਜਿਹੜੀਆਂ ਹੁਣ ਸਾਲਿਆ ਮੇਰੀ ਵੀ
ਹਾਂ,
ਰਾਤ ਵੀ ਖਾਧੀ ਆ, ਸੁਣ ਲਾ। ਹੁਣ ਜਦ ਬੁਖਾਰ ਚੜਿਆ ਪਿਆ, ਰਾਤ ਮੈਂ ਸੇਮੀਆਂ ਖਾਧੀਆਂ
ਕਿਆ ਖਾਧਾ ਰਾਤ ਹੈ?
ਖਾਣੀ
ਪਾਣੀ ਵਾਲੀਆਂ?
ਜਿਹੜੇ ਪਾਣੀ ਵਾਲੀਆਂ,
ਨਹੀਂ, ਉਹ ਪੀਣਾ ਹੈ, ਪਾਣੀ ਪੀਣਾ।
ਹਾਂ ਪਾਣੀ ਚਾਹੀਦਾ ਤਾਂ ਮੈਂ ਪੀਣਾ ਦਾ ਪਾਣੀ
ਪਾਣੀ ਵਾਲਾ ਹੀ ਹੁੰਦਾ।
ਹਾਂ,
ਤੜਕਾ ਚੰਗਾ ਲੱਗਿਆ ਬੰਦਾ ਖਬਰ
ਹਾਂ
ਸੇਵੀਆਂ ਖਾਣੀ ਥੋੜੀ ਕਿਤੇ।
ਲੈਚੀ ਪਾਈ ਪਤਾ ਨਹੀਂ ਪਾਈ।
ਆ ਦੇਖ ਲੈ, ਹੁਣ ਤੂੰ ਹੀ ਬਣਾ
ਗਾਂ ਨੌਮੀਆਂ ਵੀ
ਕਰ
ਚਾਚੇ, ਤੂੰ ਵੀ ਦੇ ਜਾ ਬਣਾ ਕੇ ਭਾਈ।
ਸੇਵੀਆਂ ਖਾਣੀ ਜਾਂਦੇ।
ਬਾਈ।
ਸੇਵੀਆਂ ਕਿਹੜੀਆਂ ਤੀਆਂ? ਘਰ ਵਾਲੀ ਬੱਟੀਆਂ ਵੀ ਦੀਆਂ ਕਮੁੱਲ ਵਾਲੀਆਂ ਹੈ।
ਕਿਹੜੀ ਆ ਘਰ ਵਾਲੀਆਂ?
ਇਹ ਵੀ ਚੱਕਰ ਆ।
ਹਾਂ ਫਰਕ ਹੈ ਫਿਰ, ਇਹੀ ਦਾ ਫਰਕ ਹੈ।
ਤੜਕਾ ਲਾ ਕੇ ਲੌਂਗ ਲੌਂਗ ਪਾ ਕੇ ਤੜਕਾ ਲਾ ਕੇ
ਘਰ ਆਏ ਤਾਂ
ਲਾ ਕੇ ਤੜਕਾ ਲਾ ਕੇ
ਦੇਸੀ ਘੀ ਦਾ,
ਜਦ
ਲੌਂਗ ਪਾ ਕੇ ਫਿਰ ਪਾਣੀ ਪੀਣਾ ਉਹਦਾ,
ਫਿਰ ਉਹਦਾ ਪਾਣੀ ਪੀਵੇ। ਹਾਂ
ਜਾਂ ਨੌਵੀਂ ਹੁੰਦੀ ਹੈ ਜਾਂ ਵੱਟ ਤੇ ਨਹੀਂ ਕਰਾਂ, ਉਹੀ ਰੱਖੀਆਂ ਹੁੰਦੀਆਂ।
ਜੇ ਨਾ ਸਾਲਾ ਜ਼ੁਕਾਮ ਜ਼ੁਖੂਮ ਉੱਡ ਗਿਆ।
ਆ, ਇਹ ਦੇਸੀ ਦਵਾਈ ਹੈ।
ਇਹੀ ਤਾਂ ਪਤਾ ਇਹਨਾਂ ਨੂੰ ਸਾਲਿਆਂ ਨੂੰ। ਇਹਨਾਂ ਨੇ ਖਾਣਾ ਜਾ ਕੇ ਗੋਲ ਗੱਪੇ ਰੇੜੀ ਪਰ ਬਰਗਰਾਂ ਵਾਲਿਆਂ ਕੋਲ।
ਫਿਰ ਘੁੰਮਣਾ ਨਹੀਂ ਕਿਤੇ, ਰਜਾਈ 'ਚ ਵੜ ਜਾ ਬਸ,
ਹਾਂ
ਉਹ ਰਾਤ ਨੂੰ ਅੰਕਲ ਖਾ ਖਾਧੇ ਵੀ ਰਾਤ ਆ, ਰਾਤ ਨੂੰ ਖਾਈ ਦੀ ਹੁੰਦੀ ਆ।
ਤੁਸੀਂ ਆਲੇ ਦੁਆਲੇ ਘੁੰਮਣਾ।
ਰਜਾਈ ਮੈਨੂੰ ਕਹਤਾ
ਆਹੋ
ਤਾਈ ਫਾਇਦਾ ਖਾਦੀ ਇਹਦਾ ਲੁਕੜਾ ਵੀ ਪੈਂਦਾ
ਬਾਈ, ਇੱਥੇ ਬਚਣਾ ਮੁਸ਼ਕਲ ਆ ਨਾ ਮੁਰਕਣਾ।
ਦਵਾਈ ਲੈਣੀ ਨਹੀਂ, ਪਰਹੇਜ਼ ਰੱਖਣਾ ਨਹੀਂ।
ਪਰਹੇਜ਼ ਰੱਖਣਾ ਨਹੀਂ ਦਵਾਈ ਕਿਆ ਫਾਇਦਾ ਉਹਦਾ, ਪਰਹੇਜ਼ ਵੀ ਚਾਹੀਦਾ ਨਾਲ ਉਹਨੂੰ।
ਪਰਹੇਜ਼ ਰੱਖੋ ਤਾਂ ਦਵਾਈ ਦਾ ਕੀ ਫਾਇਦਾ? ਪਰਹੇਜ਼ ਨੇ ਕੰਮ ਕਰਨਾ, ਦਵਾਈ ਜਿੰਨੀ ਮਰਜ਼ੀ ਖਾਈ ਜਾ।
ਸੇਮੀਆਂ ਨੂੰ ਪੀ ਕੇ ਪਾਣੀ ਪਾਣੀ
ਹਾਂ
ਹੂੰ
ਸੇਮੀਆਂ ਜੇ ਘੱਟੇ ਹੋਣ ਵਿੱਚ ਸੇਮੀਆਂ ਹੋਣ, ਸੇਮੀਆਂ ਹੋਰ ਨੂੰ ਦੇ ਦਿੰਦੇ, ਆਪਣੇ ਡੈਡੀ ਨੂੰ ਦੇ ਦਿੰਦੇ ਤੇ ਪਾਣੀ ਪੀਣਾ ਤਾਂ ਉਹ ਕਾਠੀ ਉਹਨੂੰ ਦੇ ਦਿੰਦੇ ਕੱਢ ਕੇ।
ਰਾਈ ਪੁੱਛਣਾ ਆਟਾ ਕਿੱਥੇ ਤੇ ਪਿਆ ਤਾਂ ਜਿਹਨੇ ਬਣਾਈਆਂ।
ਹਾਂ ਆਟਾ ਫਿਰ ਆਟਾ ਨਾ, ਜੇ ਮੈਂ ਕਹਿੰਦਾ ਘਰ ਵਾਲੀਆਂ ਐ, ਉਹ ਆਟਾ ਨਹੀਂ ਵਧੀਆ ਹੋਣਾ ਫਿਰ।
ਉਹਨਾਂ ਨੂੰ ਉਹ ਸੇਮੀਆਂ ਹੈ ਦਲਵੀਰ, ਉਸ ਮੈਂ ਮਖੌਲ ਦੀ ਗੱਲ ਕਰ, ਮਖੌਲ ਨਾ ਰਹੀ। ਸੇਮੀਆਂ ਦਾ ਪਾਣੀ ਪੀ ਕੇ ਨਾ ਤੜਕਾ ਲੌਂਗ ਕਾਲੀ ਇਲਾਇਚੀ, ਦੂਈ ਇਲਾਇਚੀ ਨਹੀਂ
ਹੂੰ
ਹਾਂ
ਜਿਹੜੀ ਦੂਈ ਆ, ਆਹ ਧੌਲੀ ਹੁੰਦੀ ਆ, ਕਾਲੀ ਇਲਾਇਚੀ ਹੁੰਦੀ ਜਿਹੜੀ, ਉਹਦਾ ਤੜਕਾ ਲਾ ਕੇ ਪਾਣੀ ਪੀਣਾ, ਐਨ ਚੰਗਾ ਬਾਟਾ,
ਉਹ ਦੂਈ ਤੇ ਸਮਝ ਗਿਆ ਮੈਂ। ਹਾਂ ਹਾਂ
ਹਾਂ
ਫਿਰ ਉਹਦੇ ਬਾਅਦ ਰਜਾਈ ਮੈਂ ਵੜ ਜਾ, ਗਰਮੀ ਆ ਜਾਣੀ ਤੈਨੂੰ,
ਹੂੰ
ਹਾਂ
ਇਹ ਤੇਰਾ ਡੈਡੀ ਦਾ ਬਿਮਾਰ ਹੋਣਾ ਹੀ ਤਾਂ ਚਾਹੀਦਾ।
ਫੇਰ ਸਰੀਰ ਖੁੱਲਦਾ ਇਹ।
ਕਾਹਤੇ
ਹੈ
ਹੂੰ।
ਮਤਲਬ
ਕੌਣ?
ਇਹ ਡੈਡੀ।
ਹਾਂ
ਉਹਨੇ ਤਾਂ ਮੈਂ ਤੈਨੂੰ ਦੱਸੀ ਦਾ ਜਾਂਦਾ ਕਿਆ ਕਰਿਆ, ਉੱਥੇ ਜਗ੍ਹਾ ਵੀ ਘੱਟ ਤੀ ਟੀਨਾ ਥੱਲੇ।
ਹਾਂ, ਅੱਛਾ, ਆਕਸੀਜਨ ਘਟ ਗਈ।
ਉਹਨੇ ਨਾ ਪਿੰਜਰਾ ਪਿੰਜਰਾ ਪਿਆ ਚੱਕ ਚੱਕ ਕੇ ਨਾ ਉਹਨੇ ਥੱਬੇ ਆਏ ਮਾਰੇ ਉਹਦੇ ਉੱਪਰ।
ਉਹ ਇਹਦਾ ਬਾਈ ਮੇਰੀ ਗੱਲ ਸੁਣ ਲਾ,
ਲੈ।
ਜੋ ਬਣ ਗਿਆ ਕੋੜੀ।
ਇਹਦਾ ਇਹਦਾ ਜਾ ਕੇ ਦੇਖਣੇ ਪੈਣੇ ਵੀ ਆਗ ਬਾਹਰ ਪਏ ਕਿ ਅੰਦਰ ਪਏ ਆ।
ਹਾਂ।
ਚੱਲ ਦੇਖ,
ਹਾਂ
ਕਿੰਨੀਆਂ ਭਰੀਆਂ ਅੱਗਾਂ ਦੀਆਂ?
ਇਹ ਟਰਾਲਾ ਭਰਿਆ ਪਿਆ ਤਾਂ ਹੁਣ ਇੱਕ ਪਰਚੀ ਦੇ ਆਗ ਤੇ।
ਦਸ ਦਿਨ ਤਾਂ ਤੁਹਾਨੂੰ ਪਰਚੀ ਲੱਦੀ ਨੂੰ ਹੋ ਗਏ, ਇਹਦੇ ਸਾਲੇ ਮੁੱਕੇ ਹੀ ਨਹੀਂ
ਆਇਆ ਆਇਆ ਪੂਰੀ ਹੋਈ ਹੈ।
ਉਹ ਯਾਰ ਮੇਰੀ ਗੱਲ ਸੁਣ,
ਓਏ ਆਚੇ,
ਹਾਂ
ਹੁਣ
ਹੈ।
ਇਹਨਾਂ ਨੇ ਆਗ ਪਕਾ ਦੇਣਾ, ਪਰਚੀ ਜੇ ਇੱਥੇ ਖੜੀ ਆ।
ਹਰਿਆਈ ਆਗ ਦਾ ਅੱਧ ਤੇ ਲਾਤੇ,
ਹੈ।
ਤਾਂ ਅਗਲ ਤਾਂ ਤੈਨੂੰ ਤੂੰ ਅੰਦਰ ਲਾਉਂਦਾ ਪਹਿਲਾਂ ਹੀ, ਮਸ਼ੀਨ ਕੋਲ ਝੰਡਦਾ ਸਾਲਿਆਂ ਨੂੰ।
ਅੱਧ ਥਾਣੀ ਲਾ ਕਿਹਨੂੰ।
ਹਾਂ
ਯਾਰ ਮੇਰੀ ਗੱਲ ਸੁਣ ਮਿੰਟ, ਹੁਣ ਪੰਜਾਂ ਜੇ ਬੰਦਾ ਕੱਲਾ ਗਿਆ ਕਰ ਦਵੇ, ਹੁਣ ਉੱਥੇ ਵੜਦਾ ਵੀ ਨਹੀਂ ਟਰਾਲਾ, ਹੁਣ ਉੱਪਰ ਤੇ ਤਾਰੂੰਗਾ ਤੇਰੇ ਤੇਰੇ ਦਾ ਮੁੰਡਾ ਆਇਆ ਨਹੀਂ ਹੈਗਾ।
ਲੈ।
ਮੈਂ ਕਿਹਾ ਮੈਂ ਕਿਹਾ ਆ ਜਾ ਤਰਵਾ ਦੇ।
ਤੈਨੂੰ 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 ਇਹਦੇ ਮੁੰਡੇ ਦਾ ਪਤਾ ਨਹੀਂ ਵੀ ਉਹ ਜ਼ਿਆਦਾ ਉਹ ਕਰਦਾ ਕਾਲੀ, ਪਰ ਉਹ ਆਉਂਦਾ ਲੇਟ ਆ।
ਹਾਂ
ਤੂੰ ਆਪਣੇ ਆਰਾਮ ਨਾਲ ਤਰਦਾ।
ਉਹ ਯਾਰ ਮੈਂ ਤਾਂ ਬਿਮਾਰ ਤਾਂ, ਮੈਂ ਕਿਹਾ ਚੱਲ ਮੈਂ ਦਵਾਈ ਲੈ ਆਉਂਗਾ ਜਾ ਕੇ, ਦਵਾ ਦਮ ਕੰਮ ਨਿਬੇੜ ਦਵਾਂ।
ਹੂੰ ਹੂੰ
ਮੈਂ ਨਹਾਉਣਾ ਤਾਂ ਮੈਂ ਤਾਂ ਦੇਖੀ ਗਿਆ, ਮੈਂ ਤਾਂ ਮਾਰੇ ਥੱਬੇ ਭਗਾ ਭਗਾ ਕੇ ਉੱਪਰ ਤੇ ਇੰਨਾ।
ਉਹ ਭਾਈ ਟੋਕਾ ਕਰਕੇ ਛੱਡਿਆ ਹੁੰਦੇ, ਹੋਰ ਦੱਸ ਹੁਣ।
ਚੱਲ ਚੱਲੀਏ, ਜਾਣੇ ਵਾਲਾ ਬਣ ਹੁਣ, ਇੱਥੇ ਬਹਿ ਕੇ ਨਾ ਕਰੀ। ਚੱਲ
ਚੱਲ ਚੱਲ
ਚੱਲ ਭਰੀ
ਚੱਲ
ਬੈਠ ਮੋਟਰਸਾਈਕਲ ਚੱਲ ਚੱਲ
ਵੱਡੀ ਪਈ ਆ, ਲਾ ਮੋਢਾ ਆ, ਕੱਖ ਵੱਡੇ ਪਏ।
ਹੈਂ
ਚੱਲ ਟੋਕਾ ਕਰਕੇ ਸਾਲੇ ਪਾ ਕੇ ਵੀ ਆਉਂਗੇ।
ਹਾਂ
ਬਾ ਠੀਕ ਆ, ਬਲੌਗ ਜੀ ਉਹਦਾ ਬਣਨਾ ਹੁਣ ਟੋਕਾ ਹੁੰਦੇ ਦਾ।
ਹਾਂ ਹਾਂ ਠੀਕ ਹੈ, ਆਓ ਚੱਲ ਕਹਿ ਦੇ ਘਰਾਂ ਸੇਵੇਂ ਧਰ ਲੋਗਾ ਨਾ, ਠੀਕ ਹੈ ਗੱਲ।
ਚਲੋ ਚੱਲੀਏ। ਹਾਂ ਨਾਲੇ ਤੈਨੂੰ ਸੇਮੀਆਂ ਖਿਲਾਵਾਂ। ਹਾਂ ਚੱਲ ਠੀਕ ਹੈਂ।
ਹੁਣ ਕੰਮ ਹੋ ਗਿਆ।
ਜ਼ੁਕਾਮ ਇਹਨੂੰ ਹੋਇਆ ਹਲੇ ਨੂੰ, ਇਹਨੇ ਕਿੱਥੇ ਖਾਧੀ ਤੇ ਸਾਲਾ ਕਹੇ ਤੇ ਕਹਿਣ ਲੱਗ ਗਿਆ
ਉਹ ਲੈ
ਹਾਂ
ਤੇ ਖਾਧੀ ਮੈਂ ਤਾਂ ਸਾਡੇ ਮਨਾ ਹੁੰਦਾ।
ਆ ਮੇਰੀ ਗੱਲ ਸੁਣ, ਜਦ ਤੁਸੀਂ ਪੁਰਾਣੇ ਬੰਦੇ ਆ ਤੁਹਾਨੂੰ ਪਤਾ ਹੈ, ਫਿਰ ਹੁਣ ਮੰਮੀ ਨਾਲ ਨੂੰ ਵੀ ਤਾਂ ਆਗੂ ਪਤਾ ਹੀ ਆ ਵੀ ਕਿਆ ਚੀਜ਼ਾਂ ਭਾਈ ਪੁਰਾਣੇ ਨੁਕਸੇ ਹੁੰਦੇ ਉਹ ਦੇ ਦਿੰਦੇ ਬਣਾ ਕੇ।
ਕਿਆ ਇਹ ਬਾਕੀ ਜੇ ਨਹੀਂ ਆਉਂਦੀਆਂ ਬਣਾਉਣੀਆਂ ਸੇਵੀਆਂ, ਹਰਸ਼ਵੀਰ ਨੂੰ
ਅੱਛਾ
ਖਾਣ ਪੀਣ ਪਿੱਛੇ ਕੋਈ ਨਹੀਂ ਮੈਂ ਐ ਕਰਦਾ ਵੀ ਹਾਂ ਪੁਰਾਣੀ ਉਹ ਨਹੀਂ ਚੀਜ਼ ਖਾਣੀ, ਆਹ ਨਹੀਂ ਖਾਣ ਨੂੰ ਜੋ ਮਰਜ਼ੀ ਦੇ ਦਿਓ।
ਪੁੱਛ ਲਓ। ਉਹ ਸੁਣਤਾ ਲੈ,
ਉਹ ਫਿਰ ਅੱਜ ਤੂੰ ਸੇਵੀਆਂ ਖਾ, ਤੈਂ ਨਹੀਂ ਸੇਵੀਆਂ ਖਾਧੀਆਂ ਅੱਜ ਥਾਈ, ਤੈਂ ਤੈਂ ਖਾਧੀਆਂ ਨਹੀਂ, ਝੂਠ ਬੋਲਦਾ
ਉਹ ਕਿਹਨੇ ਅੱਜ ਤਾਂ ਹੀ ਲੈ
ਇਹਨੂੰ ਕਾੜਾ,
ਤੂੰ ਵੀ ਸੇਵੀਆਂ ਖਾਧੀਆਂ ਮੈਂ।
ਉਹ ਤੂੰ ਮੇਰੀ ਗੱਲ ਸੁਣ, ਜੇ ਤੈਂ
ਇਹਨੂੰ ਫੋਟੋ ਭੇਜੀ ਕਰੀ ਰੋਟੀ ਖਾਂਦੇ ਦੇ ਵੀ।
ਇਹਨੂੰ ਕਾੜਾ ਦੋ ਅੱਜ।
ਸਾਡੇ ਨਾਲ ਤੈਨੂੰ ਹੋਰ ਦੱਸਦਾ, ਤੁਸੀਂ ਤਾਂ ਸਬਜ਼ੀ ਮੁੱਲ ਦੀ ਲੈਂਦੇ ਆ, ਸਾਡੇ ਤਾਂ ਸਬਜ਼ੀਆਂ ਵੀ ਘਰਾਂ ਲੱਗੀਆਂ ਵੀ ਸਾਰੀਆਂ, ਅਸੀਂ ਘਰ ਦੀ ਖਾਂਦੇ ਆ
ਹੂੰ ਹੂੰ ਕਿਆ
ਮਾਂ ਕੇ ਕਹਿੰਦਾ ਮੋਟੀਆਂ
ਬਿਨਾਂ ਸਪਰੇਅ ਆ।
ਲਾ ਬੀਜਾ ਹੈ, ਬੀਜਾ ਕਿਆ ਬੀਜਾ ਹੈ?
ਬੜੀ ਬਣਾਈ।
ਗੋਭੀ ਵੀ ਆ, ਮਟਰ ਵੀ ਆ, ਗਾਜਰਾਂ ਵੀ ਆ, ਮਿਕਸ ਸਬਜ਼ੀ ਸਾਰੀ ਬਣ ਕੇ ਤਾਂ ਅਸੀਂ ਖਾਂਦੇ ਆ।
ਹਾਂ ਹਾਂ ਹਾਂ
ਵਾਹਿਗੁਰੂ।
ਐਡ ਕਿਹੜੀ ਅੱਜ ਤਾਂ ਦਾਲ ਬਣਵਾਈ ਆ।
ਹੁਣ ਕਿਹੜੀ ਬਣੀ ਹੋਈ ਹੈ ਦਾਲ ਮਾਹ ਦੀ ਕਿਹੜੀ ਬਣੀ ਹੋਈ ਹੈ?
ਮੂੰਗੀ ਮਸਰੀ ਬਣਨੀ ਅੱਜ।
ਬਣਵਾਈ ਹੈ ਇਹ ਹਰੀ ਸਬਜ਼ੀ ਖਾਂਦੇ ਆ ਇਹ,
ਹਾਂ ਬਣਵਾਈ
ਬਿਮਾਰ ਬੰਦੇ ਦੇ ਮਾਂ ਦੀ ਦਾਲ ਤੇ ਖਰਾਬ ਕਰਦੀ ਹੈ।
ਹਾਂ ਹੀ ਉਹਦੀ ਕਿਹੜੀ
ਹਾਂ
ਮੂੰਗੀ ਮਸਰੀ ਤਾਂ ਠੀਕ ਹੈ, ਮਾਂ ਦੀ ਦਾਲ ਕਿਹੜੇ ਖਾਂਦਾ
ਮਾਹ ਦੀ ਖਰਾਬ ਹੈ,
ਉਹ ਮੂੰਗੀ ਮਸਰੀ ਯਾਰ, ਕਿਹੜੀ ਉਹ ਪੀਲੀ ਦਾਲ ਕਿਹੜੀ ਹੁੰਦੀ ਆ, ਉਹ ਖਾ ਬਣਾਈ ਆ, ਡਾਕਟਰ ਨੇ ਉਹੀ ਕਿਹਾ।
ਹੈ?
ਛੋਲਿਆਂ ਦੀ ਦਾਲ।
ਮੂੰਗੀ ਮਸਰੀ।
ਇਹ ਸਬਜ਼ੀ ਇੰਨੀ ਖਾਂਦੇ ਨੂੰ ਦਾਲਾਂ ਦਾ ਨਹੀਂ ਨਾਂ ਦਾ ਪਤਾ।
ਛੋਲੇ ਨਹੀਂ ਉਹ ਮੈਨੂੰ ਸਵਾਦ ਨਹੀਂ ਲੱਗਦੀ, ਹੁਣ ਡਾਕਟਰ ਨੇ ਕਿਹਾ ਵਾ ਮੈਂ ਤਾਂ ਖਾ ਲੈਂਦਾ
ਹਾਂ, ਅਰਜਾਏ ਪਏ ਦਾਲਾਂ ਦੇ। ਅੱਛਾ, ਅੱਗੇ ਆ ਖਾਣਾ, ਅੱਗੇ ਅੱਗੇ ਵੀ ਤਾਂ ਹੀ ਖਾਣਾ।
ਹੈ। ਅੱਗੇ ਹਰੀ ਸਬਜ਼ੀ ਮਿਕਸ ਸਬਜ਼ੀ ਜ਼ਿਆਦਾ ਮੈਨੂੰ ਸਵਾਦ ਲੱਗਦੀ, ਹਰੀਆਂ ਸਬਜ਼ੀਆਂ।
ਤੂੰ ਮੇਰੀ ਗੱਲ ਸੁਣ ਲੈ, ਦਵਾਈ ਚੱਜ ਦੇ ਡਾਕਟਰ ਤੇ ਲਿਆ ਜੇ ਨਹੀਂ ਲੋਟ ਆਉਂਦਾ।
ਉਹ ਚੱਜ ਦਾ ਹੀ ਆ, ਉਹਦੇ ਉੱਪਰ ਕੋਈ ਡਾਕਟਰ ਨਹੀਂ, ਮੈਂ ਉੱਥੇ ਜੇ ਠੀਕ ਹੁੰਨਾ
ਬਾਕੀ ਜੇ ਸੇ
ਕਿੱਥੇ ਤੇ?
ਚਮਕੌਰ ਵਾਲੇ ਤੇ।
ਉਹ
ਅੱਛਾ ਉਹ ਠੀਕ ਹੈ,
ਹਾਂ
ਜੇ ਸੇਵੀਆਂ ਨਹੀਂ ਬਣਾਉਣੀਆਂ ਆਉਂਦੀਆਂ, ਹਰਸ਼ ਵੀ ਨੂੰ ਫੋਨ ਕਰ ਲਾ।
ਡਾਕਟਰ ਵਧੀਆ ਉਹ ਵੀ।
ਹਾਂ
ਇਹਨੇ ਬਈ ਗੁਰਦੁਆਰੇ 'ਚ ਬਣਾਈਆਂ, ਕਿਲੋ ਦੁੱਧ, ਉਹ ਦੋ ਪੈਕਟ ਪਾਤੇ ਵਿੱਚ
ਗੂੰ ਹੀ ਕਰਦਾ
ਆ, ਉਹ 'ਚ ਪਾ ਕੇ ਅਸੀਂ ਲਿਫਾਫੇ 'ਚ ਪਾ ਕੇ ਟੀਨੇ ਪਰ ਸਿੱਟੀ। ਇੱਕ ਪਾਈ, ਇੱਕ ਪਾਤੀ, ਕਹਿੰਦਾ ਕੁਛ ਵੀ ਨਹੀਂ ਬਣਾ, ਦੂਏ ਪਾ ਦਵਾਂ।
ਦੇਖ ਲੈ
ਬਾਬਾ ਜਿਆਦਾ ਉਹਨੇ ਫੁੱਲੀਆਂ ਨਹੀਂ ਹੋਏ ਇਹਨੇ ਥੋੜਾ ਕਿਆ ਪਤਾ ਇਹਨੂੰ, ਜੇ
ਹਾਂ
ਹਾਂ।
ਨਾ ਅਸੀਂ ਹੂੰ ਕਿਹਾ ਨਾ ਹਾਂ ਕਿਹਾ, ਦੇਖੋ ਦੂਆ ਖੋਲ ਕੇ ਜਾਨੂੰ ਪਾ ਵੀ ਦਿੱਤਾ।
ਫੁੱਲ ਗਿਆ ਤਾਂ ਭਰ ਜਾਂਦਾ। ਹਾਂ ਫਿਰ
ਗੱਲ ਆਏ ਹਾਏ।
ਜਦੋਂ ਉਹ ਫੁੱਲੀ ਜਾਂਦਾ ਦੁੱਧ ਤਾਂ ਹੈ ਨਹੀਂ ਵਿੱਚ।
ਦੁੱਧ ਹੋਰ ਗਿਰ ਦੇਣਾ ਤਾਂ ਵਿੱਚ।
ਖਰਾਬ ਤਾਂ ਕਰਦੇ ਵੀ ਦੁੱਧ ਹੋਰ ਛੱਡ ਲਓ ਤੁਸੀਂ।
ਹਾਂ,
ਓਹ।
ਫਿਰ ਇਹਨੂੰ ਮਖੌਲ ਕਰੀ ਗਿਆ ਨੇ, ਕਿਆ ਕਰਿਆ, ਪਾਈਆਂ ਲਵਾਵੇ ਚੱਲ ਕਹਿੰਦਾ ਆਪਣੀਆਂ ਬਣਾ ਲਓ।
ਚੱਲ
ਆਹੋ ਠੀਕ ਹੈ ਗੱਲ।
ਪੈਕਟ ਦੋਵੇਂ ਮੰਗਾਤੇ, ਕਹਿੰਦਾ ਬਣਾ ਲੂ ਮੈਂ।
ਫਿਰ ਉਹ ਪਾਠੀ ਵੀ ਦੇ ਦਿੱਤੇ ਵੀ ਦੁੱਧ ਤਾਂ ਆਏ ਨਹੀਂ ਉਰੇ।
ਕਾਲੇ ਦੇ ਚਾਚੇ ਦਾ ਨਹੀਂ ਆਈ ਪਰਚੀਆਂ।
ਕਾਲੇ ਦਾ ਕਿੱਥੇ ਆਈਆਂ ਜਾਂ
ਇਹਦਾ ਵੀ ਖੜਾ ਕਰਨਾ ਹੈ।
ਕਾਲਾ ਦਾ ਗੰਨਾ ਖਾਸਾ ਖੜਾ ਬਾਈ ਤੇਰਾ ਉਹ ਗੰਨਾ ਤਾਂ ਸਾਫ ਪਾਈ ਖੜਾ ਯਾਰ ਹਲੇ।
ਇਹਦਾ ਜਾਂ ਗਏ ਤੇ ਖੜਾ ਹੈ ਤੇਰੇ ਵਾਲਾ।
ਜਿਹੜੀ ਆ ਗਈ ਉਹ ਲੈ ਲੈਣੀ ਮੈਂ ਉਹ ਤਾਂ ਕਾਲੇ ਤੇ।
ਕਹਿੰਦਾ ਕਾਤੇ ਹੈ ਕਾਤੇ ਉਹਨੇ ਰੱਟ ਕਾਤੇ?
ਹੂੰ, ਕਹਿੰਦਾ ਮੈਨੂੰ ਲਾਸਟ ਦੇ ਦੀ, ਲਾਸਟ ਦੇ ਦੀ ਕਹਿੰਦਾ ਮੈਨੂੰ। ਖੁੱਲਾ ਲੈ ਜੂਗਾ।
ਵਧੀਆ ਜੀ ਪੂਰੀ
ਅੱਛਾ ਖੁੱਲਾ ਲੈ ਜੂਗਾ ਵੀ ਬੜੀ ਪਰਚੀ ਲੈ ਜੂਗਾ। ਠੀਕ ਹੈ ਠੀਕ ਹੈ ਗੱਲ ਉਹਦੀ ਠੀਕ ਹੈ ਵਧੀਆ।
ਪਿੰਡੇ ਦਾ ਜੀ
ਹੂੰ।
ਲੱਗਿਆ ਪਿਆ।
ਇਹਦੀਆਂ ਵੀ ਦੋ ਹੋ ਜਣੀਆਂ ਜਾਂ
ਹੈ
ਕਿਆ ਕਰਨਾ?
ਇਹਦੇ ਦੋ ਹੋ ਜਣੀਆਂ ਹੌਲੀ ਹੌਲੀਆਂ।
ਉਰੇ ਤੇ।
ਹਾਂ ਅੱਸੀ
ਹਾਂ, ਦੋ
ਅਰੇ ਇੱਥੇ ਹੱਥ ਵੀ ਨਾ ਪੁੱਛਾਂ,
ਅੱਸੀ ਕੁਆਂਟਲ ਦੇ ਦੋ ਆ ਇਹਦੀਆਂ।
ਚਾਰ ਪੰਜ ਕਾਲੇ ਦੀ ਹੋ ਜਾਣੀ ਉਰੇ ਤੇ।
ਚਾਰ ਦੋ ਕਿੱਲੇ ਆ, ਪੰਜ ਪੰਜ ਦੇ ਗੇੜ ਪੰਜ ਵੱਧ ਹੋਣੇ ਚਾਹੀਦੇ ਆ।
ਹੱਥ ਵੀ ਨਾ ਵਾਲਾ ਗੱਡੀ ਦਾ ਕਿੰਨਾ
ਇਹਨੇ ਛਕਾ ਲਿਆ, ਇਹਦੇ ਪਰੇ ਹੋਰ ਪਾ ਲੂ।
ਵਾਹ,
ਮੈਂ ਬਿਨਾਂ ਹੀ ਆ, ਮੈਂ ਪੁੱਛੂਗਾ।
ਇਹਦੇ ਦੋ ਕਿੱਲੇ ਖੜੇ ਆ ਜਾਂ ਦੋ ਮੈਂ ਥੋੜੀ ਵੱਢ ਹੋਈ ਵੀ ਯਾਰ।
ਹਾਂ,
ਇਹਦੀਆਂ ਪੰਜ ਛੇ ਛੇ ਪਰਚੀਆਂ ਇਹਦੀਆਂ ਕਾਲੇ ਦੀਆਂ,
ਕਿਹਦੀਆਂ? ਹਾਂ, ਛੇ ਹੋ ਜਾਣੀਆਂ। ਡੇ ਡੇਢ ਕਿੱਲਾ ਹੀ ਹੈ, ਡੇਢ ਕਿੱਲੇ ਚੋਂ ਇੱਕ ਪਰਚੀ ਵੱਢੀ ਹੋਈ ਆ।
ਕਾਲੇ ਦੀ ਛੇ ਪਰਚੀਆਂ।
ਦੋ ਕਿੱਲੇ ਥੱਲੇ ਵਾਲੇ।
ਹਾਂ
ਥੱਲੇ ਵਾਲੇ ਦੋ ਹੋ ਗਏ, ਉਹਦੇ ਮਤੇ ਥੋੜਾ ਜਿਹਾ ਘੜਿਆ ਦੋ ਮਤੇ ਖੂੰਜਾ ਜਾ।
ਹਾਂ, ਬੀਜ ਵੀ ਪਾ ਲਿਆ ਨੇ।
ਵਾਹੋ ਫੇਰ ਵੀ ਠੀਕ ਆ, ਗੰਨਾ ਹਰਾ ਖੜਾ ਥੋੜਾ ਸਿੱਧਾ ਖੜਾ।
ਹਾਂ, ਆਗ ਨਹੀਂ ਉਹ ਯਾਰ ਅਠੱਤੀ ਹੋ ਭਾਈ।
ਹੈ ਕਿਹੜਾ ਗੰਨਾ ਇਹ?
ਥੱਤੀ ਹੈ
ਅੱਛਾ, ਇਹ ਯਾਰ ਸਾਡੇ ਵਾਲਾ ਗੰਨਾ
ਇਹ ਚਾਚੇ ਮੈਨੂੰ ਮਿਕਸ ਜਿਹਾ ਹੀ ਲੱਗਦਾ ਥੋੜਾ ਜਿਹਾ।
ਉਹ ਇਹਦਾ ਨਾ ਪੁੱਛ ਤੂੰ।
ਹੈਂ,
ਇਹ ਮੈਂ ਅਠਾਸੀ ਲੱਗਦਾ।
ਜਿਹੜੇ ਗੰਨੇ ਵਾ ਗੰਨਾ ਜਿਹੜੇ ਅਠੱਤੀ ਜਿਹੜੇ ਗੰਨਾ ਪਹਿਲੇ ਮੈਂ ਲੱਗ- ਪਹਿਲੀ ਵਾਰ ਲੱਗਿਆ ਨਾ ਉਹ ਹਰਾ ਹੀ ਹੈ।
ਇਹ ਦਬਲੂ ਭੁੱਲੂ ਨਹੀਂ ਹੈ। ਆ ਮੇਰਾ ਵੀ ਤਾਂ ਠੀਕ ਹੀ ਆਗ।
ਤੇਰਾ ਵੀ ਠੀਕ ਜਾਈ ਹੈ।
ਹੂੰ, ਮੇਰੇ ਉਹ ਦੂਆ ਕਿਹੜਾ ਸੁੱਕਿਆ ਆਗ।
ਸਾਡੇ ਹੀ ਪਹਿਲੀ ਵਾਰ ਲੱਗਿਆ ਤਾਂ ਆ ਗਏ, ਸਾਰੇ ਖਰਾਬ ਹੋ ਗਏ, ਗੰਨਾ ਵਧੀਆ ਖੜਾ।
ਉਹ ਅਸੀਂ ਲਾਤੇ ਉੱਥੇ ਵੱਡੇ ਅਠੱਤੀ ਨੂੰ, ਮੈਨੂੰ ਕਹਿੰਦਾ ਪਰਾਲੀ ਲਿਆ ਦੋ।
ਹਾਂ
ਮੈਂ ਤਾਂ ਅੱਗਾ ਪਰ ਟਕਾਈ ਬੈਠੇ ਵੀ ਡੰਗਰਾਂ ਨੂੰ ਪਾਉਂਗਾ, ਤੁਸੀਂ ਕਹਿੰਦੇ ਗੰਨਾ ਵੱਢਣੇ ਨੂੰ ਵੀ ਨਹੀਂ ਹੈਗਾ।
ਪਰਾਲੀ ਆਈ ਜਾਂਦੀ।
ਕਾ ਠੀਕ ਹੈ ਕਾਲੇ ਮੈਂ ਪਰਾਲੀ ਹੈਗੀ ਤੇ ਕਾਲੇ ਨੇ ਵੀ ਗਾਲਤੀ।
ਲੈ।